ਸੱਜਣੋ, ਆਪਣੀ ਸੜ ਗਈ ਸੀ ਤਾਰ ਤੇ ਵੀਰ ਗੁਰਮੇਲ ਸਿੰਘ ਲਾ ਰਿਹਾ ਜੋੜ। ਆਜੋ ਤੁਹਾਨੂੰ ਵਿਖਾਉਣੇ ਆ ਵੀ ਜੋੜ ਲੱਗਦੇ ਕਿਵੇਂ ਆ।
ਆ ਟੇਪ ਫੜੀ ਮਾੜੀ।
ਤੇ ਫੜਾ ਛੋਟੇ ਰੰਧਾਵਾ ਸਾਹਿਬ, ਛੋਟਾ ਰੰਧਾਵਾ ਸਾਹਿਬ ਨਾਲ।
ਰੇਲ ਕਿੱਥੇ ਗਈ?
ਇਹ ਐਵੇਂ ਵੇਖਿਆ ਜੇ ਕਿਤੇ ਵੀ ਜੋੜ ਲਾਉਣਾ
ਉਹ ਬੈਗ ਚ।
ਕੀ ਮੜਾਇਆ?
ਚੰਗੇ ਮਕੈਨਿਕ ਕੋਲੋਂ ਉਸਤਾਦ ਧਾਰਨੇ ਪੈਂਦੇ ਆ। ਇੱਥੇ ਟੇਪ ਤੇਰੇ ਕੋਲ ਸੀ?
ਬੈਗ ਚ।
ਬੈਗ 'ਚ ਹੀ, ਬੈਗ 'ਚ। ਆਹ ਦੇਖੋ ਬਾਈ ਜੀ, ਦੋਵੇਂ ਤਾਰਾਂ ਮਿਲਾ ਲਈਆਂ ਬਾਈ ਨੇ।
ਆਹ ਵਾਲੀ, ਆਹ ਵਾਲੀ।
ਤੇ ਜਿਵੇਂ ਬਾਈ ਜੀ ਕੇਬਲ ਦਾ ਰੱਖਦੇ ਇੱਥੇ ਆਹ ਟੇਪ ਕੋਰਿਆ, ਦੂਜੀ ਟੇਪ ਰੋਲ ਵਾਲੀ, ਰੋਲ ਵਾਲੀ ਆ ਆਹ ਟੇਪ, ਇਹਨੂੰ ਟੇਪ ਆਂਦੇ ਆ।
ਨਹੀਂ, ਟੇਪ ਦੂਸਰੀ ਕੰਪਾਊਂਡ।
ਤੇ ਇੱਧਰ ਵੇਖੋ ਕਿਵੇਂ ਲੱਗਦੇ ਜੋੜ। ਕਹਿੰਦਾ ਚੰਗੇ ਮਿਸਤਰੀ ਦਾ ਜੋੜ ਲੱਗਾ ਹੋਵੇ ਨਾ, ਕੀ ਆਂਦੇ ਨੇ, ਮੁੰਡਾ ਮਰ ਜੂ ਤੜਾਗੀ ਨਾ ਟੁੱਟੂਗੀ, ਇਹਨੂੰ ਆਂਦੇ ਆ।
ਠੀਕ ਆ।
ਤੇ ਤਿੰਨ ਪੈਪ ਬਾਈ ਜੀ ਇਕੱਠੇ ਕੱਢੇ ਆ ਭਾ ਨੇ, ਉਹ ਵੀ ਤੁਹਾਨੂੰ ਵਿਖਾਉਣੇ ਆ ਵੀ ਚਾਰ ਦੇ ਪੈਪ ਤਿੰਨ, ਜਿਵੇਂ ਜਲੰਧਰ ਵਾਲਾ ਟਾਵਰ ਨਹੀਂ ਹੁੰਦਾ ਟਾਵਰ, ਬਾਈ ਜੀ ਟਾਵਰ ਬਣਾ ਦਿੱਤਾ ਰੰਧਾਵੇ ਦੀ ਬੰਬੀ ਤੇ ਭਾ ਨੇ, ਉਹ ਵੀ ਤੁਹਾਨੂੰ ਵਿਖਾਉਣੇ ਆ। ਇੱਧਰ ਹੁਣ ਥੋੜਾ ਜਿਹਾ ਵੇਖੋ ਜੋੜ ਕਿਵੇਂ ਮਿਲਾਏ ਜਾ ਰਹੇ ਆ। ਆਂਦੇ ਵੀ ਕੰਪਨੀ ਨੂੰ ਵੀ ਫੇਲ ਕਰ ਦਿੰਦਾ ਭਾ, ਵੀ ਕੰਪਨੀ ਜਿਹੋ ਜਿਹੀ ਤਾਰ ਦਿੰਦੀ ਆ ਨਾ, ਉਹਨੂੰ ਵੇਖੋ ਵੇਖੋ ਡਬਲ ਕਰ ਦਿੱਤਾ ਉੱਤੋਂ। ਕਰਾਂ ਆ ਵੇਖੀਆਂ, ਭਾਵੇਂ ਇਹਦੇ ਨਾਲ ਬਾਈ ਜੀ ਬੰਦਾ ਲਮਕਾ ਦੇ ਸੌ ਫੁੱਟ ਤੱਕ, ਭਾਵੇਂ ਪੰਜ ਸੌ ਫੁੱਟ ਤੱਕ ਲੈ ਜਾ ਬੰਦੇ ਨੂੰ, ਜੋੜ ਨਾ ਹਿੱਲੂਗਾ। ਕਿਆ ਬਾਤਾਂ ਜੀ, ਵੇਖੋ ਲੱਗਦੇ ਜੋੜ। ਗੁਰਮੇਲ ਸਿੰਘ ਗਿੱਲ ਸਾਹਿਬ ਆ, ਗਿੱਲ ਸਾਹਿਬ ਜੀ।
ਹਾਂਜੀ।
ਗੁਰਮੇਲ ਕਰਾਂ ਵਿਖਾ ਦਰ ਸੰਗਤਾਂ ਨੂੰ ਮੁਖੜਾ ਭਰਾਵਾਂ ਨੂੰ।
ਹਾਂਜੀ ਹਾਂਜੀ।
ਵੇਖੋ ਕਰਾਂ ਬਿਜੀ ਰਹਿੰਦਾ ਭਾਊ, ਕਰਾਂ ਮਾਝੇ ਦਾ ਮੀਆਂ ਵਾਲੀ ਜੱਟ ਜਾਂ ਦੇਸੀ ਜੱਟ ਜਗਾੜੀ, ਇਹਨਾਂ ਨੂੰ ਕਹਿ ਦਿੰਦੇ ਆ ਜਗਾੜੀ ਜੱਟ। ਤੇ ਅਗਲਾ ਜੋੜ ਬਾਈ ਜੀ ਲੱਗਦਾ ਵੇਖੋ ਕਰਾਂ, ਕਿਆ ਬਾਤਾਂ ਜੀ, ਵੇਖੋ ਕਰਾਂ, ਵਾਹ ਜੀ ਵਾਹ। ਇਸ ਤਰ੍ਹਾਂ ਬਾਈ ਜੀ ਬਣਾਉਣੀ ਪੈਂਦੀ ਆ ਬੋਦੀ ਜੀ ਚਾਈਨਾ ਵਾਲਿਆਂ ਦੀ, ਜਿਵੇਂ ਚਾਈਨਾ ਦੇ ਭਲਵਾਨ ਨਹੀਂ ਹੁੰਦੇ ਬੋਦੀ ਵਾਲੇ, ਵਾਲ ਖਿਲਾਰੇ ਹੁੰਦੇ ਜੈਲ ਲਾ ਕੇ ਉਹਨਾਂ ਨੇ ਬੋਦੀਆਂ। ਕਰਾਂ ਵੇਖੋ ਜੋੜ ਪਹਿਲੋਂ ਇੱਕ ਸਾਈਡ ਮਿਲਾਇਆ ਜਾ ਰਿਹਾ ਜੀ। ਕਿਆ ਬਾਤ ਹੈ ਜੀ, ਨਹੀਂ ਰੀਸਾਂ ਸਾਡੀ ਮਾਝੇ ਦੇ ਮਝੈਲਾਂ ਦੀਆਂ। ਕਿਆ ਬਾਤਾਂ, ਵੇਖੋ ਲੱਗਦਾ ਨਾ ਪਤਾ। ਜਿਹੜਾ ਬਾਈ ਜੀ ਮੁੰਡਾ ਜਦੋਂ ਵਿਆਹੁਣ ਨਹੀਂ ਜਾਂਦਾ, ਕਲਗੀ ਨਹੀਂ ਮਾਪੇ ਲਾਉਂਦੇ, ਕਲਗੀ ਵਾਂਗੂ ਬਾਈ ਜੀ ਕਰਤੀ ਤਾਰ ਉਹਨੇ ਚੌੜੀ ਕਰਕੇ ਤੇ ਫਿਰ ਜੋੜ ਲਾਇਆ।
ਆ ਚੱਕ ਸੱਜਣਾ। ਤੇ ਉੱਤੋਂ ਬਾਈ ਜੀ ਫੇਰ ਵੇਖੋ ਕਿਵੇਂ ਮਧਾਣੀ ਚੀਰਾ ਪਾਉਂਦੇ ਆ, ਕਿਵੇਂ ਪਲਾਸ ਦੇ ਨਾਲ ਇਸ ਤਰ੍ਹਾਂ ਜੋੜ ਕੁੱਟੇ ਜਾਂਦੇ ਆ।
ਵੇਖੋ ਸਪੀਡ ਸਪੀਡ ਚੈੱਕ ਕਰੋ।
ਤੇ ਸਪੀਡ ਚੈੱਕ ਕਰੋ ਮੁੰਡੇ ਦੀ, ਕਿਆ ਬਾਤਾਂ ਏ। ਇਹਨੂੰ ਆਂਦੇ ਆ ਬਈ ਵਾਈਫਾਈ ਦੇਸੀ ਜੱਟ ਜਗਾੜੀ, ਇਹਨਾਂ ਨੂੰ ਆਂਦੇ ਆ ਜਗਾੜੀ ਜੱਟ। ਯਾਰੀ ਜੱਟ ਦੀ ਤੂਤ ਦਾ ਮੋਛਾ ਕਦੀ ਨਾ ਵਿਚਾਲਿਓਂ ਟੁੱਟਦੀ। ਆਂਦਾ ਵੀ ਯਾਰੀ ਜੱਟ ਦੀ ਤੂਤ ਦਾ ਮੋਛਾ ਕਦੀ ਨਾ ਵਿਚਾਲਿਓਂ ਟੁੱਟਦੀ। ਕਿਉਂ ਗੁਰਮੇਲ?
ਹਾਂਜੀ, ਹੁਣ ਲਾ ਦਈਏ ਕੰਪਾਊਂਡ ਇੱਦੀ।
ਕਿਆ ਹੁਣ ਕੰਪਾਊਂਡ ਲਾਈ ਜਾ ਰਹੀ ਜੀ। ਤੇ ਕਰਾਂ ਮੈਂ ਪੈਪ ਵਿਖਾ ਦਾਂ ਦਰਸ਼ਕਾਂ ਨੂੰ। ਬਾਈ ਜੀ ਕਰਾਂ ਜ਼ੂਮ ਕਰਕੇ ਦਿਖਾਓ ਕੈਮਰਾਮੈਨ ਬਾਈ ਜੀ, ਤਾਂ ਕਰ ਮਾਰ ਉੱਚਾ, ਮੈਨੂੰ ਤਾਂ ਦਿਸਣੋਂ ਹਟ ਗਿਆ ਵੇ। ਤਿੰਨ ਪੈਪ ਸੱਜਣੋ, ਇੱਕ ਪੈਪ ਉੱਤੇ ਆਹ ਵੇਖੋ ਪੈਪ ਦਸ ਦਸ ਵੀਹ ਤੇ ਤੀਜਾ ਪੈਪ ਆ ਜਾਓ ਜੀ ਤੀਹ।
ਵੀਹ ਫੁੱਟ।
ਆਹ ਤੀਜੇ ਦੀ ਪਲੇਟ ਆ ਗਈ ਬਾਈ ਜੀ, ਆਹ ਤੀਸਰੇ ਦੀ ਪਲੇਟ ਆ ਗਈ।
ਤਿੰਨ ਤਿੰਨ ਪੈਪ ਇਕੱਠੇ ਲਾ ਦੇ।
ਤਿੰਨ ਪੈਪ ਭਾਈ ਨੇ, ਚਾਰ ਚਾਰ ਦੇ ਪੈਪ ਆ ਨਾ ਗੁਰਮੇਲ, ਚਾਰ ਦੇ ਪੈਪ ਪਾਉ ਜੀ, ਤਿੰਨ ਇਕੱਠੇ ਭਾਊ ਨੇ ਲਾ ਦਿੱਤੇ ਆ। ਤੇ ਕਿਵੇਂ ਲੱਗੀ ਹੁਣ ਬਾਈ ਜੀ ਵਲੇਟੀ ਜਾ ਰਹੀ ਆ ਕੰਪਾਊਂਡ। ਕੰਪਾਊਂਡ ਵਲੇਟ ਰਿਹਾ ਭਰਾ ਸਾਡਾ ਜਗਾੜੀ ਜੱਟ।
ਨਹੀਂ ਜਾਂਦਾ। ਹੁਣ ਕਰੀ ਕੰਮ।
ਆਂਦਾ ਮੁੰਡਾ ਮਰ ਜੂ ਤੇ ਤੜਾਗੀ ਨਾ ਟੁੱਟੂ। ਵਾਕਿਆ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਬੰਦੇ ਨੇ ਕੰਮ ਕੀਤਾ ਹੋਵੇ ਨਾ ਤੇ ਖੁਸ਼ੀ 'ਚ ਕਹਿੰਦੇ ਸੀ ਵੀ ਵਾਹ ਜੀ ਵਾਹ, ਭਾਵੇਂ ਮੁੰਡਾ ਮਰ ਜੂ ਤੇ ਸੰਤੀਏ ਤੜਾਗੀ ਨਾ ਟੁੱਟੂ। ਮਹਿੰਦਰ ਕੌਰੇ ਸਾਡੀ ਦਾਦੀ ਦਾ ਨਾਂ ਹੁੰਦਾ ਸੀ। ਜਗਾੜੀ ਜੱਟ ਹੁੰਦੇ ਸੀਗੇ ਉਹਦੇ ਪੂਰੇ। ਤੇ ਹੁਣ ਕੰਪਾਊਂਡ ਵੀ ਵਲੇਟੀ ਜਾ ਰਹੀ ਆ। ਤੁਹਾਨੂੰ ਵੇਖੋ ਸਪੀਡ ਚੈੱਕ ਕਰੋ ਮੁੰਡੇ ਦੀ। ਹਰਾ ਸਾਰੀ ਬੰਦੇ ਕੋਲੋਂ ਟੇਪ ਨਹੀਂ ਵਲੇਟ ਸਕਦਾ ਤੇ ਕੰਪਾਊਂਡ ਤਾਂ ਬਾਈ ਜੀ ਗੱਲਾਂ ਦੂਰ ਦੀਆਂ ਨੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਦਿਲ ਉੱਤੋਂ ਲੰਘਦੀ ਫਲਾਈ ਕਰਕੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਕਿਉਂ ਗੁਰਮੇਲ?
ਹਾਂਜੀ ਹਾਂਜੀ।
ਇਸ ਤਰ੍ਹਾਂ ਫਲਾਈ ਕਰਕੇ ਲੰਘਾਉਂਦੇ ਆ ਮਾਝੇ ਦੇ ਮਝੈਲ, ਐਵੇਂ ਨਹੀਂ ਕੰਮਾਂ ਤੋਂ ਪਛਾਣੇ ਜਾਂਦੇ ਆ ਜੱਟ ਜਗਾੜੀ। ਗੁਰਮੇਲ, ਇਹ ਜੋੜ ਭਾਵੇਂ ਮੈਂ ਨਾ
ਇਹ ਜੋੜ ਨਹੀਂ ਕਿਤੇ ਜਾਂਦਾ।
ਬਿਲਡਿੰਗ ਤੋਂ ਆਂਦਾ ਸਮਾਨ ਖਿੱਚ ਦੂਗਾ, ਵਿੱਚੋਂ ਤਾਰ ਟੁੱਟ ਜਾਊਗੀ ਤੇ ਪਰ ਜੋੜ ਨਾ ਹਿੱਲੂਗਾ, ਹਨਾ?
ਜੋੜ ਨਾ ਸੜੂਗਾ।
ਜੋੜ ਨਾ ਸੜੂਗਾ। ਇਹ ਹਿਸਾਬ ਨਾਲ ਕੰਮ ਇਹ ਚੈੱਕ ਕਰ ਲਈ ਸੀ।
ਹਾਂਜੀ।
ਓਕੇ ਯਾਰ ਬੋਰਡ ਆ ਬੱਲੇ ਤੇਰੀ ਜ਼ਬਾਨ ਖੰਡ ਮਿਸ਼ਰੀ ਪਾਵਾਂ ਤੇਰੇ ਮੂੰਹ 'ਚ।
ਓਕੇ ਰਿਪੋਰਟ।
ਆ ਬੱਲੇ ਹੀਰਿਆ, ਮੋਟਰ ਵੱਜ ਗਈ ਆਪਣੀ ਓਏ।